ਹੰਗਾਮਾ ਹੋਇਆ ਬਜਟ ਦੌਰਾਨ।
ਮੈਂ ਤੇ ਇਹ ਕਹਿਣਾ ਚਾਹੁੰਦਾ ਜੀ, ਹੰਗਾਮਾ ਮੈਨੂੰ ਤਾਂ ਜੋ ਵੇਖਣ ਨੂੰ ਆ ਰਿਹਾ ਜੀ, ਗੱਲ ਤੇ ਸੁਣੋ। ਬਜਟ ਪਾਸ ਉਹਨਾਂ ਨੇ ਕੀਤਾ ਵਾ, ਕਿਹੜਾ ਹਲਕੇ ਦਾ, ਕਿਹੜਾ ਇਹਨਾਂ ਨੇ ਇੱਕ ਇੱਕ ਹਲਕੇ ਦਾ ਬਜਟ ਕਰਤਾ, ਇੱਕ ਇੱਕ ਵਾਰਡ ਦਾ ਬਜਟ ਹੁੰਦਾ। ਪੂਰੇ ਸ਼ਹਿਰ ਦੇ ਹਾਲਾਤ ਇੰਨੇ ਖਰਾਬ ਦੇ ਕਹਿਣ ਦੀ ਗੱਲ ਨਹੀਂ ਆ। ਜੇ ਆਮ ਆਦਮੀ ਪਾਰਟੀ ਨੂੰ ਸ਼ਹਿਰ ਵਾਸੀਆਂ ਨੇ ਮੌਕਾ ਦਿੱਤਾ ਵਾ, ਜੇ ਇਹਨਾਂ ਨੇ ਧੱਕੇ ਨਾਲ ਮੇਅਰ ਬਣਾਇਆ ਤੇ ਭੈ ਕੰਮ ਤੇ ਕਰ ਦੋ। ਇਹ ਬਹੁਤ ਗਲਤ ਹੋਇਆ ਜੀ ਜੋ ਵੀ ਹੋ ਰਿਹਾ।
ਹਾਂਜੀ, ਕਿਹੜੀ ਵਾਰਡ ਤੋਂ ਜੀ?
ਮੈਂ ਵਾਰਡ ਨੰਬਰ 65 ਤੋਂ ਆ, ਨੀਰਜ ਚੌਧਰੀ। ਮੇਰੇ ਫਾਦਰ ਇਨ ਲਾਅ ਪਿਛਲੇ 35 ਸਾਲ ਤੋਂ ਜਨਤਾ ਦੀ ਸੇਵਾ ਕਰ ਰਹੇ ਨੇ ਔਰ ਕਰਦੇ ਰਵਾਂਗੇ, ਕਿਉਂਕਿ ਅਸੀਂ ਇਮਾਨਦਾਰ ਨੇਤਾ ਨੇ, ਸਾਨੂੰ ਜਨਤਾ ਨੇ ਚੁਣਿਆ, ਆਪਾਂ ਜਨਤਾ ਦੇ ਨੁਮਾਇੰਦੇ ਹਾਂ। ਇਹਨਾਂ ਨੇ ਸਾਡੇ ਘਰ ਪਹਿਲੇ ਕਾਲਸ ਕੀਤੀਆਂ ਕਿ ਤੁਸੀਂ ਮੀਟਿੰਗ ਅਟੈਂਡ ਨਹੀਂ ਕਰਨ ਜਾਣਾ। ਉਸ ਤੋਂ ਬਾਅਦ ਇਹਨਾਂ ਨੂੰ ਸਾਡਾ ਹਾਵ ਭਾਵ ਠੀਕ ਨਹੀਂ ਲੱਗਿਆ। ਇਹਨਾਂ ਨੇ ਕੱਲ ਕਾਉਂਸਲਰ ਦੇ ਘਰ 16-16 ਬੰਦਿਆਂ ਦੀਆਂ ਟੀਮਾਂ ਭੇਜੀਆਂ ਪੁਲਿਸ ਦੀਆਂ। ਪੁਲਿਸ ਨੇ ਮੇਰੇ ਘਰ ਰੇਡ ਕੀਤੀ। ਉਹਨਾਂ ਨੇ ਕਿਹਾ ਕਿ ਚੌਧਰੀ ਨੂੰ ਤੇ ਉਹਦੇ ਮੁੰਡੇ ਨੂੰ ਜੇ ਤੁਸੀਂ ਪੇਸ਼ ਨਾ ਕਰਾਇਆ, ਅਸੀਂ ਤੁਹਾਡੇ ਘਰ ਬਾਰ-ਬਾਰ ਆਵਾਂਗੇ, ਹਜ਼ਾਰ ਵਾਰ ਆਵਾਂਗੇ। ਮੈਂ ਆਪਣੀ ਵਾਰਡ ਵਿੱਚ ਮੈਸੇਜ ਪਾਇਆ, ਆਪਣੇ ਸਾਰੇ ਕਾਂਗਰਸ ਸਾਥੀਆਂ ਨੂੰ ਕਾਲ ਕੀਤੀ। ਇੱਕ ਕਾਲ ਦੇ ਉੱਤੇ ਉਹ ਆਪਣੀ ਮੀਟਿੰਗ ਛੱਡ ਕੇ ਮੇਰੇ ਨਾਲ ਪੁਲਿਸ ਸਟੇਸ਼ਨ ਆਏ। ਪੁਲਿਸ ਪ੍ਰਸ਼ਾਸਨ ਦੀ ਹਾਏ ਹਾਏ ਕੀਤੀ ਤੇ ਮੇਰੇ ਸਹੁਰੇ ਨੂੰ ਤੇ ਮੇਰੇ ਪਤੀ ਨੂੰ ਘਰ ਜਾਣ ਦੀ ਇਜਾਜ਼ਤ ਮਿਲੀ। ਇਹ ਧੋਖਾ ਤਦ ਕਰਨਾ ਚਾਹੁੰਦੇ ਸੀ ਕਿ ਅੱਜ ਇਹਨਾਂ ਦਾ ਬਜਟ ਤੇ ਏਜੰਡਾ ਪਾਸ ਨਾ ਹੋ ਸਕੇ।
ਬਹੁਤ ਹੰਗਾਮਾ ਹੋਇਆ।
ਹੰਗਾਮਾ ਜੀ, ਇਹ ਸਿਰਫ ਮੀਡੀਆ ਦੇ ਵਿੱਚ ਆਉਣਾ ਚਾਹੁੰਦੇ ਆ ਤੇ ਦੂਸਰੀ ਗੱਲ ਵੀ ਇਹ ਲੋਕਾਂ ਦੀ ਭਲਾਈ ਨਹੀਂ ਚਾਹੁੰਦੇ ਅੰਮ੍ਰਿਤਸਰ ਦੇ ਲੋਕਾਂ ਦੀ। ਜੇ ਹਾਊਸ ਬੈਠਾ ਅੰਮ੍ਰਿਤਸਰ ਦੇ ਲੋਕਾਂ ਦੀ ਭਲਾਈ ਲਈ ਬਜਟ ਪੇਸ਼ ਹੋ ਰਿਹਾ, ਇਹ ਜਾਣਬੁੱਝ ਕੇ ਰੌਲਾ ਪਾ ਕੇ ਉਹ 'ਚ ਖੱਲਲ ਪਾ ਰਿਹਾ ਤਾਂ ਕਿ ਲੋਕਾਂ ਦਾ ਭਲਾ ਨਾ ਹੋ ਸਕੇ। ਪਰ ਸਾਰੇ ਹੀ ਬਹੁਮਤ ਦੇ ਨਾਲ ਸਾਰੇ ਮਤੇ ਪਾਸ ਹੋ ਗਏ ਆ ਤੇ ਲੋਕਾਂ ਦੀ ਭਲਾਈ ਦਾ ਕੰਮ ਕੱਲ ਤੋਂ ਹੀ ਸ਼ੁਰੂ ਹੋ ਰਿਹਾ। ਬਹੁਤ ਧੰਨਵਾਦ।
ਭਾਜੀ, ਅੱਜ ਦੇ ਬਜਟ ਤੇ ਬਹੁਤ ਹੰਗਾਮਾ ਸੀ, ਕੀ ਕਹਿਣਾ ਚਾਹੋਗੇ?
ਜੀ, ਮੈਂ ਸਭ ਤੋਂ ਪਹਿਲਾਂ ਇਹ ਕਹਿਣਾ ਚਾਹਾਂਗਾ ਕਿ ਅੱਗੇ ਜਿਹੜੀ ਕਾਰਪੋਰੇਸ਼ਨ ਹੈ 3 ਸਾਲ ਬਾਅਦ ਬਣੀ ਹੈ ਤੇ ਜਿਹੜੇ ਵਿਕਾਸ ਦੇ ਕੰਮ ਨੇ ਉਹ ਬਹੁਤ ਪਿੱਛੇ ਪੈ ਚੁੱਕੇ ਨੇ। ਅੱਜ ਦੇ ਬਜਟ ਦੇ ਵਿੱਚ ਹੰਗਾਮੇਦਾਰ ਮੀਟਿੰਗ ਜਿਹੜੀ ਹੋਈ ਆ, ਇੰਨਾ ਹੰਗਾਮਾ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਇਹਦੇ ਵਿੱਚ ਲੋਕਾਂ ਦੇ ਜਿਹੜੇ ਵਿਕਾਸ ਦੇ ਕੰਮ ਨੇ, ਲੋਕਾਂ ਦੇ ਹੱਕ ਮਾਰੇ ਗਏ ਨੇ। ਇਹ ਜਿਹੜੀ ਹੰਗਾਮਾ ਹੋਇਆ ਵਾ, ਇਹ ਲੋਕਾਂ ਦੇ ਵਿਕਾਸ ਦੇ ਕੰਮਾਂ ਨੂੰ ਰੋਕਿਆ ਗਿਆ। ਆਉਣ ਵਾਲੇ ਸਮੇਂ 'ਚ ਜਿਹੜੇ ਵਿਕਾਸ ਦੇ ਕੰਮ ਨਾ ਹੋ ਸਕਣ, ਉਹਦੇ ਵਿੱਚ ਰੁਕਾਵਟ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਇਸ ਤਰ੍ਹਾਂ ਹੀ ਰਿਹਾ, ਕੀ ਲੱਗਦਾ?
ਸਰ, ਹੋਰ ਡਾਊਨਫਾਲ ਜਾਂਦਾ ਹੋਇਆ ਨਜ਼ਰ ਆਏਗਾ?
ਜੀ ਬਿਲਕੁਲ ਨਜ਼ਰ ਆ ਰਿਹਾ ਤੁਹਾਨੂੰ। ਵੇਖੋ ਤੁਸੀਂ, ਜਿਹੜੇ ਵਿਰੋਧੀ ਪਾਰਟੀਆਂ ਦੇ ਜਿਹੜੇ ਸਾਡੇ ਮੈਂਬਰ ਨੇ, ਕੌਂਸਲਰ ਸਾਹਿਬਾਨ, ਉਹਨਾਂ ਨੇ ਬਜਟ ਨੂੰ ਸੁਣਿਆ ਵੀ ਨਹੀਂ ਤੇ ਪਾਸ ਵੀ ਆਪਣਾ ਮਤਲਬ ਵਿਰੋਧ ਜਤਾਉਂਦੇ। ਜੇ ਉਹ 'ਚ ਕੋਈ ਕਮੀ ਸੀ, ਉਹਦੀ ਅਮੈਂਡਮੈਂਟ ਕਰਦੇ। ਇਹਨਾਂ ਨੇ ਸਿੱਧੇ ਤੌਰ ਦੇ ਉੱਪਰ ਜਿਹੜੇ ਲੋਕਾਂ ਦੇ ਵਿਕਾਸ ਕੰਮਾਂ ਦੇ ਉੱਪਰ ਮਤਲਬ ਰੋਕਣ ਦੀ ਕੋਸ਼ਿਸ਼ ਕੀਤੀ ਹੈ।
ਕਾਂਗਰਸ ਕਹਿੰਦੀ ਨਾ ਕੋਈ ਨੰਬਰ ਹੀ ਪੂਰੇ ਨਹੀਂ ਹੈਗੇ, ਮੇਅਰ ਕਿਸ ਤਰ੍ਹਾਂ ਚੋਣ ਕਰਵਾ ਸਕਦਾ ਜੀ?
ਵੇਖੋ, ਮੇਅਰ ਤੇ ਬਣਿਆ ਹੋਇਆ ਹੈ। ਇਹਨਾਂ ਇਹ ਹਾਈ ਕੋਰਟ 'ਚ ਗਏ ਨੇ, ਹਾਈ ਕੋਰਟ 'ਚ ਗਏ ਨੇ।
ਲੇਕਿਨ ਕਹਿੰਦੇ ਨੰਬਰ ਨਹੀਂ ਹੈਗੇ ਉਹਨਾਂ।
ਹਾਈ ਕੋਰਟ ਦੇ ਵਿੱਚ ਜਿਹੜਾ ਇਹਨਾਂ ਨੂੰ ਹਾਈ ਕੋਰਟ ਨੇ ਥੋੜਾ ਇਹਨਾਂ ਕਿਹਾ ਵਾ ਕਿ ਉੱਥੇ ਮੇਅਰ ਸਾਹਿਬ ਆਪਣੇ ਬਹਿ ਨਹੀਂ ਸਕਦੇ। ਜਿਸ ਦਿਨ ਕੋਰਟ ਦੇ ਆਰਡਰ ਆ ਜਾਣਗੇ, ਉਸ ਤੋਂ ਬਾਅਦ ਗੱਲ ਕਰਨ।
ਅੱਜ ਦਾ ਬਜਟ ਹੈ ਕੀ ਸੀ? ਕਿੰਨਾ ਬਜਟ ਪਾਸ ਹੋਇਆ?
ਅੱਜ ਦਾ ਬਜਟ 459 ਕਰੋੜ ਰੁਪਏ ਦਾ ਪਾਸ ਹੋਇਆ ਸੀ, ਜਿਹੜੀ ਪ੍ਰੋਸੀਡਿੰਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਬੰਦ ਹੋ ਗਈ।
ਬਜਟ 'ਚ ਬਹੁਤ ਹੰਗਾਮਾ ਹੋਇਆ, ਕੀ ਕਹਿਣਾ ਚਾਹੋਗੇ? ਕਿੰਨੀ ਨੰਬਰ ਵਾਰਡ ਤੋਂ ਤੁਸੀਂ?
ਭਾਜੀ, ਵਾਰਡ ਨੰਬਰ 3 ਤੇ 67 ਦਾ ਸੇਵਾਦਾਰ। ਮੇਰੇ ਮਦਰ ਡਿਪਟੀ ਮੇਅਰ ਅਨੀਤਾ ਰਾਣੀ ਤੇ ਊਸ਼ਾ ਰਾਣੀ 63 ਨੰਬਰ ਵਾਰਡ ਤੋਂ। ਅੱਜ ਹਾਊਸ ਦੀ ਪਹਿਲੀ ਮੀਟਿੰਗ ਸੀ, ਉਹਦੇ 'ਚ ਚਲੋ ਪਹਿਲਾਂ ਹੀ ਹੰਗਾਮਾ ਹੋਣਾ ਗਿਆ। ਚਲੋ ਜੀ, ਇਹ ਕਹਿ ਰਹੇ ਆ ਕਿ ਪੋਤੀ ਭਾਟੀਆ ਜੀ ਮੇਅਰ ਸਾਹਿਬ ਹਲੇ ਨਹੀਂ ਕਲੀਅਰ ਹੋਏ। ਇਹ ਡਿਸੀਜਨ ਕੋਰਟ ਨੇ ਲੈਣਾ, ਨਾ ਕਿ ਇਹਨਾਂ ਨੇ ਲੈਣਾ ਵਾ। ਤੇ ਅਸੀਂ ਇੱਕੋ ਗੱਲ ਕਹਿੰਦੇ ਆ ਕਿ ਜੋ BJP ਵਾਲੇ ਪਾਣੀ ਦੀ ਗੱਲ ਕਰ ਰਹੇ, ਇਹ ਆਮ ਆਦਮੀ ਪਾਰਟੀ ਦੇ ਟਾਈਮ ਤੋਂ ਨਹੀਂ, ਪਾਣੀ ਪਹਿਲਾਂ ਦੀ ਪ੍ਰੋਬਲਮ ਆ। ਅੱਜ ਜੇ ਹਾਊਸ ਦੀ ਮੀਟਿੰਗ 'ਚ ਕੋਈ ਬਜਟ ਪਾਸ ਹੁੰਦਾ ਤੇ ਸ਼ਹਿਰ ਦੇ ਸਹੀ ਕੰਮਾਂ ਸਹੀ ਹੋਣਾ ਸੀ। ਤਾਂ ਕਰਕੇ ਇੱਕ ਬੇਨਤੀ ਕੀਤੀ ਆ, ਜਿੰਨੀ ਦੇਰ ਹੈਗਾ ਵਾ ਉਹਨਾਂ ਨੂੰ ਕੰਮ ਤੇ ਕਰਨ ਤੋਂ, ਰੌਲਾ ਪਾ ਕੇ ਕੰਮ ਥੋੜਾ ਹੋਏ ਨੇ ਇਲਾਕੇ ਦੇ, ਸ਼ਹਿਰ ਦੇ। ਠੀਕ ਹੈ ਜੀ, ਧੰਨਵਾਦ ਜੀ ਸਾਰੇ ਭਰਾਵਾਂ ਦਾ।